ਆ ਗੋਗਾ, ਗੋਗੇ ਆ ਪਜਾਮਾ ਦੇ ਦੇ ਯਾਰ ਦੋ ਚਾਰ ਦਿਨ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਅੱਜ ਆਪਾਂ ਪਹੁੰਚੇ ਹਾਂ ਸ਼ਹੀਦਾਂ ਵਾਲੀ ਕਬੱਡੀ ਕੱਪ ਤੇ। ਆਪਣੀ ਟੀਮ Show ਮੈਚ ਖੇਡੇਗੀ। ਆਪਣੀ ਟੀਮ ਦਾ ਪ੍ਰਧਾਨ ਰਵਿੰਦਰ ਵਰਮਾ, ਨਾਲ ਅੱਬੀ, ਅੱਬੀ ਸੁਪਰਸਟਾਰ ਪਲੇਅਰ। ਹਾਂ ਆਕਾਸ਼, ਆਕਾਸ਼, ਦੀਪਕ, ਆ ਸਰਦਾਰ ਏ।
ਮਨੀ।
ਸਰਦਾਰ, ਕਿੰਨੇ ਜੱਫੇ ਲਾਏ ਕੱਲ?
7।
ਕਿੱਥੇ?
ਵੈਦ ਵਾਲੇ।
ਕਿੰਨੇ ਪੈਸੇ ਮਿਲੇ ਫਿਰ ਤੈਨੂੰ?
250।
ਕੀ ਕੀਤਾ? ਕੀ ਕੀਤਾ 250 ਰੁਪਏ ਦਾ?
ਘਰੇ ਦੇ ਤੇ।
ਹਾਂ, ਆ ਇੰਦਰਜੀਤ, ਆ ਰਵੀ, ਪ੍ਰਿੰਸ, ਆ ਆਪਣਾ ਭਰਾ ਬੇਗੂ ਦੀ ਟੀਮ ਦਾ ਕਪਤਾਨ।
ਕੀ ਹੋ ਗਿਆ?
ਸਰਦਾਰ ਜੀਨਸ ਸ਼ਰਟ। ਚਾ ਪਾ ਕਿੱਟ ਪਾ ਹੁਣ।
ਕਿੱਟ ਘਰੇ ਭੁੱਲ ਗਿਆ।
ਇੱਥੇ ਕੀ ਕਰਨਾ ਹੈ? ਦੱਸ। ਕਿੱਟ।
ਕਹਿੰਦਾ ਜਲੇਬੀ।
ਬੋਲ।
ਖੇਡ।
ਆ ਮੁੰਡਿਆਂ ਨੂੰ।
ਆ ਗੋਗਾ। ਗੋਗੇ।
ਆਓ ਸਾਰੇ ਇੱਧਰ ਆਓ ਯਾਰ ਇੱਕ।
ਆ ਲੋਅਰ ਕਿੱਥੋਂ ਲੈ ਕੇ ਆਇਆ? ਉਹ ਦੋ ਚਾਰ ਦਿਨ ਦਿਖਾ ਖਾਂ।
ਲਿਆ, ਲਿਆ ਤੂੰ ਮੁੰਡੇ ਲਿਆ ਤੁਸੀਂ। ਲਿਆ ਮੁੰਡੇ ਲਿਆ ਸਾਰੇ ਇੱਧਰ ਯਾਰ।
ਲਾ ਟੀ-ਸ਼ਰਟ ਲਾ। ਗੋਗੇ ਦੀ ਟੀਮ ਏ, ਟੀਮ ਤਿਆਰ ਹੋ ਗਈ। ਗੋਗੇ, ਕਿੰਨੇ ਰੇਡਰ ਨੇ? ਤਿੰਨ ਰੇਡਰ, ਤਿੰਨ ਜਾਫੀ। ਆ ਰਵੀ ਦੀ ਟੀਮ ਏ, ਰਵੀ ਤੇ ਪ੍ਰਿੰਸ ਦੀ ਸਾਂਝੀ ਟੀਮ।
ਚੱਲ ਰਕੇਸ਼, ਤੂੰ ਇੱਧਰ ਜਾ।
ਆ ਉਸਤਾਦ ਕੋਚ ਵੰਡੇਗਾ ਹੁਣ ਪਲੇਅਰ। ਪਿੰਡ ਦੇ ਨਾ ਖੜਾ ਦੀਂ ਤੂੰ।
ਨਾ ਨਾ, ਆਪਣੇ ਮੁੰਡੇ ਨੇ ਸਾਰੇ।
ਹਾਂ, ਚਲੋ ਚਲੋ।
ਹੁਣ ਵੇਖ ਕਿੰਨੇ ਕਿੰਨੇ ਹੋ ਗਏ।
ਬਣਾ ਦੇ, ਬਣਾ ਦੇ ਟੀਮ, ਜਲਦੀ ਬਣਾ ਦੋ।
ਕਿੰਨੇ ਕਿੰਨੇ ਬਰਾਬਰ ਨੇ ਨਾ ਹੁਣ?
ਇੱਕ ਆ ਰਹਿ ਗਿਆ, ਇਹਨੂੰ ਕਰ ਦੋ।
4, 2, 6, 3, 9।
9 ਹੋ ਗਏ ਇੱਧਰ, 7 ਹੋ ਗਏ ਇੱਧਰ, ਇਹਨੂੰ ਇੱਧਰ ਕਰ ਦੇ, 8 ਹੋ ਜਾਣਗੇ ਬਸ।
ਹੋ ਗਿਆ, 8 ਹੋ ਗਏ ਹੁਣ।
9 ਹੋ ਗਏ।
8 8 ਹੋ ਗਏ ਬਸ।
ਹਾਂ।
ਦੋ ਮੁੰਡੇ ਆਪਣੇ ਹੋਰ ਆਂਦੇ ਪਏ ਨੇ ਬਸ, ਦੋ ਕਿਤੇ।
ਠੀਕ।
ਬਹੁਤ ਲੈਂਦੇ ਨੇ ਮੁੰਡੇ।
ਆ ਕੋਚ ਸਾਹਿਬ, ਕੋਚ ਸਾਹਿਬ।
ਧਿਆਨ ਰੱਖਿਆ ਆਪਣੀ ਟੀਮ ਤੁਹਾਡੀ ਕਿਹੜੀ ਹੈ?
ਮੇਰੀ ਡੇਲੀ ਟੀਮ ਦੇ ਪ੍ਰਧਾਨ ਰਵਿੰਦਰ। ਤਿਆਰ ਨੇ ਹੁਣ ਪੂਰੇ ਬੰਦੇ।
ਕਿਹੜਾ ਮੁੰਡਾ ਕਿਹੜੀ ਟੀਮ 'ਚ, ਧਿਆਨ ਰੱਖਿਆ।
ਬੋਲ ਬਾਬਾ ਖੁੰਮਰ ਪੀਰ ਜੈ।
ਅੱਬੀ ਰੇਡਰ।
ਬੋਲ ਬਾਬਾ ਖੁੰਮਰ ਪੀਰ ਮਹਾਰਾਜ ਕੀ ਜੈ।
ਦੂਜੀ ਸਾਈਡ ਵੀ ਆਪਣੇ ਹੀ ਨੇ।
ਬਾਬਾ ਖੁੰਮਰ ਪੀਰ ਦੀ ਸ਼ਹੀਦਾਂ ਵਾਲੀ ਪਿੰਡ ਹੈ।
ਰਾਹੁਲ। ਪ੍ਰਿੰਸ।
ਬੜਾ ਵਧੀਆ ਮੌਸਮ ਹੈ, ਕਬੱਡੀ ਓਪਨ ਦੀਆਂ ਜਿੰਨੀਆਂ ਟੀਮਾਂ ਰਹਿ ਗਈਆਂ, ਉਹ ਆਪੋ ਆਪਣੀ ਐਂਟਰੀ ਕਰਾ ਲੈਣ, ਮੇਰੀ ਬੇਨਤੀ ਹੈ।
ਹਾਂ ਰਵੀ।
ਸਾਡੇ NRI ਭਰਾ ਇਸ ਮੇਲੇ ਲਈ ਦਿੱਤਾ ਹੈ।
ਉਹ ਦੁਬਾਰਾ ਤੋਂ ਸਟਾਰਟ ਕਰ।
ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਡੇਰਾ ਬਾਬਾ ਖੁੰਬਰ ਪੀਰ ਮੇਲਾ ਕਮੇਟੀ ਸ਼ਹੀਦਾਂ ਵਾਲੀ।
ਹੋ ਗਿਆ Show ਮੈਚ ਸਟਾਰਟ।
ਉਚੇਚੇ ਤੌਰ ਤੇ ਦੇਵੀ ਲਾਲ ਜੀ ਵੜੈਚ USA, Mandeep Monu USA।
ਪਹਿਲੀ ਰੇਡ। ਚੱਲ, ਚੱਲ ਪ੍ਰਿੰਸ।
21,000 ਰੁਪਇਆ ਪਹਿਲਾ ਇਨਾਮ ਇਹਨਾਂ ਭਰਾਵਾਂ ਵੱਲੋਂ ਹੈ। ਸ਼ਰਵਣ ਥਿੰਦ ਜੀ ਦੂਸਰਾ ਇਨਾਮ 21,000, ਸੱਜਣ ਕੈਨੇਡਾ ਤੀਸਰਾ ਇਨਾਮ 5100 ਤੇ ਅਮਨ ਸਾਮਾ ਕੈਨੇਡਾ ਚੌਥਾ ਇਨਾਮ 5100। ਸੋ ਸਾਰੇ ਨਗਰ ਦਾ ਧੰਨਵਾਦ। ਪਹਿਲੀ ਰੇਡ ਪੈ ਗਈ, ਕਰੀ ਤਾੜੀਆਂ ਜ਼ੋਰਦਾਰ ਮਾਰ ਦੇ ਵੀ ਪਹਿਲੀ ਕਬੱਡੀ ਪਈ ਹੈ ਕਿ ਜਿਹੜਾ ਪਹਿਲਾਂ ਕਰ ਜੇ ਵਾਰ ਉਹ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾ ਵਾਰਾ ਜੇ ਖੇਲੇ ਦਾ, ਹਾਰ ਨੂੰ ਸਹਿਣਾ ਜਿੱਤ ਬਚਾਉਣਾ ਕੰਮ ਕੋਈ ਸੌਖਾ ਨਹੀਂ, ਜੇ ਮਨ ਲਾ ਕੇ ਕਰੀਏ ਕੰਮ ਕੋਈ ਵੀ ਔਖਾ ਨਹੀਂ। ਲਓ ਪਹਿਲੀ ਕਬੱਡੀ ਤੇ ਗੁੱਟ ਫੜਿਆ, ਕੈਂਚੀ ਵੱਜ ਗਈ ਹੈ। ਲੈ ਵੀ ਰਾਮਾ ਸਾਹਿਬ ਦੱਸੀਂ ਵੀ ਕਿਹੜੀ ਟੀਮ ਕਿਹੜੇ ਪਾਸੇ ਹੈ। ਅਜੇ ਸ਼ਹੀਦਾਂ ਵਾਲੇ ਸ਼ਮਸ਼ੇਰ ਰਾਮਾ ਮੇਰੇ ਸਾਥੀ ਬੁਲਾ ਰਿਹਾ ਹੈ। ਲੈ ਵੀ ਸ਼ਮਸ਼ੇਰ ਜੀ, ਕਰਿਓ ਗੱਲ।
ਬੇਗੂ, ਬੇਗੂ ਇੱਧਰ।
ਬੇਗੂ ਦੀ ਟੀਮ ਹੈ ਜਿਹੜੀ ਸਾਈਡ ਕਿਹੜੀ?
ਚਲੋ, ਚਲੋ। ਮਾਰੋ, ਮਾਰੋ ਰੇਡ।
ਮੋੜੀ ਵਾਲੇ ਪਾਸੇ ਜਿਹੜੀ ਟੀਮ ਹੈ, ਉਹ ਇਸ ਵੇਲੇ ਚਲੀ ਗਈ ਹੈ।
ਕਿੱਧਰ ਗੁੱਟ ਫੜਾਈ ਜਾਂਦਾ ਸਿੱਧਾ ਹੀ।
ਜੀ ਬੱਚਿਆਂ ਦਾ ਦੋਨੋਂ ਟੀਮਾਂ ਦੇ ਦਰਮਿਆਨ।
ਸ਼ਾਬਾਸ਼, ਸ਼ਾਬਾਸ਼ ਰਵੀ।
Hello, hello.
ਮਾਰਨ ਦੇ ਜਵਾਕਾਂ ਨੂੰ।
ਸਾਊਂਡ ਵਾਲੇ ਸੈੱਟ ਕਰ।
ਮਾਰਨ ਦੇ, ਮਾਰੋ, ਮਾਰੋ।
ਆਵਾਜ਼। ਸੋ ਸਾਡੇ ਖੇਡ ਮੇਲੇ ਨੂੰ ਬਖਸ਼ੇ ਵੀਰ ਬਣ ਕੇ ਨੂੰ ਇੱਥੇ ਲਿਆ, ਇੱਥੇ ਟੇਬਲ ਇੱਥੇ ਲਿਆ, ਕੋਈ ਗੱਲ ਨਹੀਂ ਯਾਰ।
ਕੱਲਾ ਨਾ ਮਾਰੇ,
ਚੱਲਣਾ ਸਾਡਾ ਸਿਸਟਮ। ਸੋ ਕਬੱਡੀ ਖੇਡ ਮੈਦਾਨ 'ਚ ਪੈ ਗਈ, ਕਾਲੇ ਕੱਛੇ ਵਾਲਾ ਕਬੱਡੀ ਪਾ ਰਿਹਾ ਹੈ। ਆਓ ਪੈਂਦੀ ਹੈ ਟੱਕਰ, ਇੱਕੋ ਜਿਹੇ ਸਰੀਰ ਹੈ। ਕਰਾਤੀ ਬੱਲੇ ਬੱਲੇ, ਭੱਜ ਗਈ ਕੈਂਚੀ ਮੇਰੇ ਮਿੱਤਰੋ। ਧਾਵੇ ਧਾਵੇ ਨੀ ਲੁਧਿਆਣੇ ਟੇਸ਼ਨ ਤੇ ਬੁੜ੍ਹਾ ਬੁੜ੍ਹੀ ਨੂੰ
ਅਭੀ ਆ ਗਿਆ, ਮਾਰ ਰੇਡ ਮਾਰ।
ਤਗੜੀ ਟੱਕਰ।
ਉਧਰ ਕਿੱਧਰ ਚੱਲੇ?
ਔਰ ਸਿਰੇ ਦਾ ਇੱਕ ਮੈਚ ਜਿਹੜਾ ਇਸ ਵੇਲੇ ਖੇਡਿਆ ਜਾ ਰਿਹਾ। ਇਹ Show ਮੈਚ ਹੈ ਖਰੜ ਅਲੀਪੁਰ ਤੇ ਔਢਾਂ। ਨਾਲ ਸਾਡੀ ਮੇਲਾ ਬਾਬਾ ਖੁੰਬਰ ਪੀਰ ਦੀ ਕਮੇਟੀ ਬੈਠੀ ਹੈ ਜੋ ਜਿਹਦੀ ਕੋਈ ਡਿਊਟੀ ਨਹੀਂ, ਉਹ ਥੋੜੇ ਜਿਹੇ ਬਾਈ ਬਣ ਕੇ ਬਾਹਰ ਆ ਜਾਓ। ਕਲੀ ਵਾਲੇ ਬਾਈਆਂ ਦਾ ਧੰਨਵਾਦ ਹੈ। ਰਾਜ ਥੋੜਾ ਮੁੰਡੇ ਆ ਗਏ ਇੱਕ ਵਾਰੀ। ਲਓ ਪਾਈ ਆ ਰੇਡ ਇੱਕ ਪਾਸੇ, ਮੈਂ ਦੇਖਦਾ ਬਹੁਤ ਵਧੀਆ ਟੱਕਰ। ਸਤਨਾਮ ਸ਼ਰਮਾ ਜੀ ਸਾਡੇ ਜਿਹੜੇ ਕਰਕੇ ਨੰਬਰ ਇਸ ਵੇਲੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ।
ਮਾਰ ਦੋ, ਮਾਰ ਦੋ।
ਤਕੜਾ ਮੈਚ ਖੇਡਿਆ ਜਾ ਰਿਹਾ।
ਚਲੋ, ਚਲੋ।
ਦੀ ਟੀਮ ਆ ਜਿਹੜੀ ਦੂਸਰੇ ਪਾਸੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੋਚਿੰਗ ਦੇ ਨਾਲੇ ਨਾਲ ਹੀ ਨੇ।
ਖੁੰਬਰ ਪੀਰ ਜੀ ਮਹਾਰਾਜ ਕਹਿੰਦੇ ਉਹਨਾਂ ਦਾ
ਓਏ ਰਵੀ, ਇਹਨਾਂ ਨੂੰ ਲੱਗਣ ਦੇ, ਜਵਾਕਾਂ ਨੂੰ ਲੱਗਣ ਦੇ।
ਧਰਤੀ ਕਹਿੰਦੇ ਹਰਿਆਣੇ ਦੀ, ਜ਼ਿਲ੍ਹੇ ਸਰਸੇ ਦਾ ਕਹਿੰਦੇ ਮਾਣ ਮੱਤਾ ਪਿੰਡ ਹੈ ਔਰ ਵੱਡੀ ਰੌਣਕ ਹੈ ਇਹਦੇ ਵੱਡੇ ਮੇਲੇ ਦੇ ਉੱਪਰ। ਵੇਖਾਂਗੇ ਉਧਰਲੇ ਪਾਸੇ ਰੇਡ ਪਾਉਣ ਦੇ ਲਈ ਖਿਡਾਰੀ ਕਹਿੰਦੇ ਵਧਿਆ ਹੋਇਆ, ਪਰ ਵੇਖਾਂਗੇ ਉਧਰਲੇ ਪਾਸੇ ਲੱਗਿਆ ਜ਼ੋਰ। ਦੋਵੇਂ ਟੀਮਾਂ ਦੇ ਵਿਚਕਾਰ ਕਹਿੰਦੇ ਲੱਗਿਆ ਹੋਇਆ ਭਾਰੀ ਮੇਲਾ ਹੈ ਔਰ ਵੇਖਾਂਗੇ ਦੁਨੀਆ ਹੁੰਮ ਹੁਮਾ ਕੇ ਜਿਹੜੀ ਪਹੁੰਚੀ ਹੋਈ ਹੈ। ਲਓ ਉਧਰਲੇ ਪਾਸੇ ਬੱਲੇ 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 ਬੱਲੇ, ਲੱਗਿਆ ਜ਼ੋਰ ਤੇ ਟੱਕਰ ਕਹਿੰਦੇ ਚੋਟੀ ਦੀ ਆ ਜਿਹੜੀ
ਇਹਨਾਂ ਲੱਗਣ ਦੇ, ਜਵਾਕਾਂ ਲੱਗਣ ਦੇ।
ਔਰ ਵੇਖਾਂਗੇ ਪੁਆਇੰਟ ਜਿਹੜਾ ਔਰ ਜਾਫੀ ਜਿਹੜਾ ਜੁੜ ਚੁੱਕਿਆ। ਹਾਂਜੀ।
ਮੇਰੀ ਬੇਨਤੀ ਹੈ ਟੀਮਾਂ ਨੂੰ, ਖਰੜ ਅਲੀਪੁਰ ਤੇ ਔਢਾਂ ਦੀਆਂ ਟੀਮਾਂ ਜਿਹੜੀਆਂ ਉਹ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ।
ਸ਼ਾਬਾਸ਼, ਸ਼ਾਬਾਸ਼।
ਵੀਰੇ, ਗਰਾਊਂਡ ਦੇ ਚਾਰੋਂ ਪਾਸੇ ਜਿਹੜੀ ਤਾਰ ਹੈ ਜੀ, ਉਸ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹੋ ਕੇ ਬੈਠੀਏ, ਜਿਹੜੀ ਬੇਨਤੀ ਹੈ। ਤਾਰ ਦੇ ਵਿੱਚ ਕਰੰਟ ਆਉਣਾ ਤੇ ਲਾਈਟਾਂ ਜਿਹੜੀਆਂ ਸ਼ੁਰੂ ਹੋਣਗੀਆਂ। ਇਹ ਜਿਹੜੀ ਬੇਨਤੀ ਹੈ, ਗਰਾਊਂਡ ਦੇ ਚਾਰ ਚੁਫੇਰੇ ਜਿਹੜੀ ਤਾਰ ਹੈ ਉਸ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹੋ ਰਹੀ ਆ ਆਪਾਂ। ਲਓ ਉਧਰਲੇ ਪਾਸੇ ਰੇਡ ਪਾਉਣ ਦੇ ਲਈ ਮੁੰਡਾ ਕਿਤੇ ਤਿਆਰ ਹੈ। ਆਓ ਵੇਖਾਂਗੇ ਉਧਰਲੇ ਪਾਸੇ ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ। ਆਓ ਵੇਖਾਂਗੇ ਪਈ ਰੇਡ ਫੇਰ ਵੱਜੀ ਕੈਂਚੀ ਤੇ ਬੱਲੇ ਬੱਲੇ ਕਰਾ ਗਿਆ ਮੁੰਡਾ ਆ ਖੇਡ ਦੇ ਮੈਦਾਨ ਦੇ ਵਿੱਚ। ਆਓ ਵੇਖਾਂਗੇ ਨੰਬਰ ਕਿਹੜੇ ਜੋੜ ਗਿਆ ਮੇਰੇ ਵੀਰੋ। ਸ਼ੁਰੂਆਤ ਹੋ ਗਈ ਹੈ, ਟੱਕਰ ਹੋ ਗਈ ਬੱਬਰ ਸ਼ੇਰਾਂ ਦੀ। ਖੜ ਕੇ ਦੇਖੂ ਕੁੱਲ ਜ਼ਮਾਨਾ। ਆਓ ਮੈਚ ਵੀ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਗੁੱਟਾਂ ਦੇ ਵਿੱਚ ਜਾਨਾਂ ਹੈ। ਮੈਚ ਵੀ ਉਹ ਜਿੱਤਣਗੇ। ਲਓ ਉਧਰਲੇ ਪਾਸੇ ਵੇਖਾਂਗੇ, ਆਓ ਭਿੜ ਗਈ ਟੱਕਰ, ਬੱਲੇ ਬੱਲੇ ਬੱਲੇ, ਪਰ ਵੇਖਾਂਗੇ ਪੁਆਇੰਟ।
ਰੇਡ ਪਾ ਰਿਹਾ ਹੈ, ਵੱਖਰਾ ਜਿਹਾ ਸਟਾਈਲ ਹੈ ਇਸ ਗੱਭਰੂ ਦਾ। ਆਹ ਬੱਲੇ ਬੱਲੇ, ਕੱਲੇ ਨੂੰ ਕੱਲਾ ਸਾਰਾ ਟੱਬਰ ਟੁੱਟ ਕੇ ਪੈ ਗਿਆ, ਜਿਵੇਂ 751 ਬਣਾਉਣੀ ਹੁੰਦੀ ਹੈ। ਪਿਆਰ ਦੇ ਨਾਲ, ਖੇਡ ਦੀ ਭਾਵਨਾ ਦੇ ਨਾਲ ਆਪਾਂ ਖੇਡਾਂਗੇ। ਚੱਲਿਆ ਰੇਡ ਪਾਉਣ, ਗੁੰਦਿਆ ਸਰੀਰ ਹੈ, ਚਾਰੇ ਪਾਸੇ ਆੜ੍ਹਤੀਆਂ ਦੇ ਸਿਰਹਾਣੇ ਵਰਗਾ ਪਿਆ ਹੈ। ਪਾਉਂਦਾ ਹੋਇਆ ਕਬੱਡੀ, ਲੈ ਵੀ ਚਿੱਟੇ ਕੱਛੇ ਵਾਲਿਆ, ਹੋ ਨੇੜੇ ਫਿਰ ਬਣ ਜਾਣੀ ਹੈ ਗੱਲ। ਪਾਈ ਆ ਰੇਡ ਤੇ ਚਾਰਾਂ ਵਿੱਚੋਂ ਕੌਣ ਇੱਕ ਪਾਸੇ ਗੁੱਟ ਫੜਿਆ ਹੋਇਆ ਹੈ। ਵਾਹ ਓਏ ਗੱਭਰੂਆ, ਤਾੜੀਆਂ ਮਾਰੋ ਵੀ ਆ ਮੁੰਡੇ ਦੇ ਲਈ। ਖਰੜ ਅਲੀਪੁਰ ਤੇ ਔਢਾਂ ਦੀਆਂ ਟੀਮਾਂ ਜਿਹੜੀਆਂ ਜਲਦੀ ਆ ਜਾਣ।
ਓਏ ਅੱਬੀ ਪਾ ਗੋਡੀਆਂ।
ਅਜੇ ਸ਼ਹੀਦਾਂ ਵਾਲੀ ਸਾਡਾ ਛੋਟਾ ਵੀਰ।
ਚੱਲ।
ਸੋ ਬਹੁਤ ਬਹੁਤ ਧੰਨਵਾਦ। ਪੈਂਦੀ ਹੋਈ
ਪਾ ਦੇ, ਪਾ ਦੇ, ਪਾ ਦੇ।
ਲਓ ਉਧਰਲੇ ਪਾਸੇ ਵੇਖਾਂਗੇ ਕਿਹੜਾ ਮੁੰਡਾ ਕਿਤੇ ਕਬੱਡੀ ਰੇਡ ਪਾਵੇਗਾ। ਲਓ ਉਧਰਲੇ ਪਾਸੇ ਵੇਖਾਂਗੇ ਉੱਚੇ ਫੁੱਟ ਔਰ ਲੰਬੇ ਕੱਦ ਦਾ ਖਿਡਾਰੀ ਕਿਤੇ ਰੇਡ ਪਾਉਣ ਦੇ ਲਈ ਕਿਤੇ ਤਿਆਰ ਹੈ। ਵੱਡਾ ਮੈਚ ਹੈ, ਵੱਡੀ ਟੱਕਰ ਹੈ ਤੇ ਵੇਖਾਂਗੇ ਉਧਰਲੇ ਪਾਸੇ ਬੱਲੇ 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 ਕਿ ਲੱਗਿਆ ਜ਼ੋਰ ਤੇ ਦੋਵੇਂ ਖਿਡਾਰੀਆਂ ਦਾ ਅੱਡੀ ਚੋਟੀ ਦਾ ਕਿਤੇ ਜ਼ੋਰ ਲੱਗਿਆ ਹੈ। ਭੱਜਿਆ ਖਿਡਾਰੀ ਬੜੀ ਤੇਜ਼ੀ ਦੇ ਨਾਲ। ਉਹ ਸਾਹਮਣੇ ਵੇਖਾਂਗੇ ਰੇਡ ਫੇਰ ਜਿਹੜੀ ਕਿਤੇ ਟੌਪ ਦੀ ਪਈ ਹੈ, ਪੁਆਇੰਟ ਕਿਤੇ ਟੌਪ ਦਾ ਹੈ।
ਓਏ ਮਾਰ।
ਟੱਕਰ ਵੇਖਾਂਗੇ ਸਿਰੇ ਦੀ ਖੇਡੀ ਜਾ ਰਹੀ ਮੇਰੇ ਵੀਰੋ। ਰੇਡ ਪਾਉਣ ਦੇ ਲਈ ਖਿਡਾਰੀ ਕਿਤੇ ਫੇਰ ਤਿਆਰ ਹੈ। ਕਬੱਡੀ 13 ਦੇ ਨਾਲ ਭਰਾਵਾਂ ਦਾ ਬਹੁਤ ਵੱਡਾ ਕਿਤੇ ਧੰਨਵਾਦ ਹੈ। ਵੱਡੀ ਰੌਣਕ ਅੱਜ ਦੇ ਵੱਡੇ ਖੇਡ ਮੇਲੇ ਦੇ ਉੱਪਰ। ਆਓ ਸਾਹਮਣੇ ਵੇਖਾਂਗੇ ਰੇਡ ਪਾਉਣ ਦੇ ਲਈ ਖਿਡਾਰੀ ਕਿਤੇ ਵਧਿਆ ਹੋਇਆ ਹੈ। ਸਿੰਘ ਸਰਦਾਰ ਹੈ, ਨਾਲ ਵੇਖਾਂਗੇ ਦੋ ਜਾਫੀ ਹੋਰ ਜਿਹੜੇ ਕਿਤੇ ਵਧੇ ਹੋਏ ਆ ਮੇਰੇ ਵੀਰੋ। ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਟੱਕਰ, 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 ਉਹ ਫੜਿਆ ਗੁੱਟ, ਬੱਲੇ ਬੱਲੇ ਬੱਲੇ। ਉਧਰਲੇ ਪਾਸੇ ਉੱਡਦੀ ਮਾਂ ਮਿੱਟੀ ਦੀ ਧੂੜ, ਆਓ ਵੇਖਾਂਗੇ ਬੱਲੇ ਬੱਲੇ।
ਆਓ ਬੱਲੇ ਬੱਲੇ ਕਰਾ ਗਿਆ। ਬੱਦਲਵਾਈ ਹੋਵੇ ਨਾ, ਇਹੋ ਜਿਹੇ ਮੁੰਡੇ ਤੋਂ ਦੂਰ ਹੀ ਰਹਿਣਾ ਚਾਹੀਦਾ ਐ। ਸਿਰੇ ਦੇ ਜੱਫੇ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ। ਜੇ ਮੁੰਡੇ ਦੀ ਖੇਡ ਚੰਗੀ ਲੱਗੀ, ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ। ਲਓ ਸਾਹਮਣੇ ਅਗਲੀ ਕਬੱਡੀ ਪਾ ਰਿਹਾ ਹੈ ਖਰੜ ਅਲੀਪੁਰ ਦੀ ਧਰਤੀ ਦਾ, ਕਹਿੰਦੇ ਪਹਾੜੀ ਕਬੱਡੀ ਦੀ ਦੁਨੀਆ ਦਾ ਸੁਪਰਸਟਾਰ, ਜਿਹੜਾ ਅੱਜ ਦੇ ਮੇਲੇ ਤੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਔਢਾਂ ਦੀ ਟੀਮ ਜਲਦੀ ਆ ਜਾਵੇ। ਲਓ ਪਾਈ ਹੋਈ ਕਬੱਡੀ ਇਸ ਵੇਲੇ ਨੌਜਵਾਨ ਦੀ, ਤਿੰਨ ਖਿਡਾਰੀ ਤਿਆਰ ਹੈ। ਇਧਰਲੇ ਪਾਸੇ ਟੱਕਰ।
ਪਾ ਦੇ, ਪਾ ਦੇ, ਤੂੰ ਪਾ ਦੇ।
ਟੱਕਰ, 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 ਟੱਕਰ।
ਸਤਨਾਮ ਸ਼ਰਮਾ ਜੀ ਖੇਡ ਮੈਦਾਨ ਦੇ ਵਿੱਚ, ਸੋ ਵੱਡਾ ਧੰਨਵਾਦ। ਪਾਈ ਹੋਈ ਰੇਡ ਤੇ ਮੈਕ ਤੇ ਅਜੇ ਗੱਲ ਕਰਦਾ ਹੋਇਆ।
ਉਧਰਲੇ ਪਾਸੇ ਵੇਖਾਂਗੇ ਸਿੰਘ ਸਰਦਾਰ ਹੈ, ਪਰ ਵੇਖਾਂਗੇ ਉਧਰਲੇ ਪਾਸੇ ਭੱਜਿਆ ਨੌਜਵਾਨ। ਰੇਡ ਫੇਰ ਟੱਪਦੀ ਹੈ, ਪੁਆਇੰਟ ਜਿਹੜਾ ਜੁੜਿਆ ਹੈ ਤੇ ਵੇਖਾਂਗੇ ਟੀਮਾਂ ਵੀ ਕਿਤੇ ਸਮੇਂ ਸਮੇਂ ਪਹੁੰਚਦੀਆਂ ਜਾ ਰਹੀਆਂ ਹੈ।
ਪਾਇਆ, ਪਾਇਆ, ਇੱਧਰ ਹੀ ਪਾਇਆ ਕੋਈ। ਚਲੋ, ਚਲੋ।
ਚੱਲ, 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 ਸ਼ਾਬਾਸ਼। ਚੱਲ ਜਸ਼ਨ। ਦੂਰ ਆ ਜਸ਼ਨ, ਦੂਰ, ਠੀਕ ਹੈ, ਦੂਰ ਸਪੀਡ ਨਾਲ। ਗਿਆ, ਗਿਆ, ਸ਼ਾਬਾਸ਼, ਗੁੱਡ।
ਮਾਰ ਦੇ। ਰਵੀ, ਚੱਲ ਵੀ ਚੱਲ। ਬਣਾ ਕੇ ਰੱਖਿਆ ਕਰੋ ਚੈਨ।
ਕਿਹੜੇ ਚੈਨਲ ਤੇ ਲਾਈਵ ਆ?
ਲਾਈਵ ਤੇਰਾ ਤੇ ਉਹਦੇ ਚੱਲਦਾ, ਤਾਂ ਵੈਸੇ ਬਣਾ ਰਿਹਾ ਮੈਂ।
ਓਏ, ਕੱਲੂ।
ਅੱਜ ਆਪਣੇ ਪਿੰਡ ਦੀ ਟੀਮ Show ਮੈਚ 'ਚ ਫਸਟ ਰਹੀ। ਅੱਜ ਦੀ ਟੀਮ ਰਵਿੰਦਰ ਨੇ ਸਪਾਂਸਰ ਕੀਤੀ, ਰਵਿੰਦਰ ਵੱਲੋਂ, ਕੋਚ ਪ੍ਰਗਟ, ਸਾਰੇ ਹੀ ਵਧੀਆ ਖੇਡੇ, ਫਸਟ ਰਹੀ। ਹਾਂ ਸਰਦਾਰ, ਕਿੰਨੇ ਜੱਫੇ ਲਾਏ? ਉੱਤੇ ਮੂੰਹ ਕਰਕੇ ਗੱਲ ਕਰ। ਆ ਆਕਾਸ਼, ਪਿੰਡ ਰੇਡਾ ਪਾਉਂਦਾ, ਇੱਥੇ ਜੱਫਿਆਂ 'ਚ ਲੱਗ ਜਾਂਦਾ ਆ ਕੇ। ਅੱਬੀ।
ਜਾਫੀ ਆ।
ਕਿੱਥੇ ਵੱਜੀ ਤੇਰੇ? ਕਿਹਨੂੰ ਦਿਖਾ ਕੇ ਆਣਾ?
ਘਰੇ ਠੀਕ ਕਰ ਲੈ।
ਹਾਂ ਗੋਗੇ, ਕੀ ਕਹਿਣਾ ਚਾਹਵੇਂਗਾ?
ਸਾਰੇ ਵੀ ਟੀਮ ਵਾਲੇ ਮਿਹਨਤ ਕਰਨ।
ਹਾਂ, ਗੋਗਾ ਕਹਿੰਦਾ ਸਾਰੇ ਮਿਹਨਤ ਕਰਨ।
ਹਾਂ, ਸਾਰੇ ਹੀ।
ਆ ਰਵਿੰਦਰ ਪਹਿਲੀ ਵਾਰ ਟੀਮ ਲੈ ਗਿਆ, ਪਹਿਲੀ ਵਾਰ ਫਸਟ।